ਮੈਂ ਵੇਖ ਕੇ ਹੈਰਾਨ ਹੈ ਕਈ ਲੋਕਾਂ ਨੂੰ। ਮੇਰੀ ਬੇਨਤੀ ਹੈ, ਜੇ ਅੱਜ ਦਾ ਮਾਹੌਲ ਹੁੰਦਾ ਤਾਂ ਹਿੰਦੁਸਤਾਨ ਆਜ਼ਾਦ ਹੀ ਨਹੀਂ ਹੋਣਾ ਸੀ। ਭਗਤ ਸਿੰਘ ਹਰਾਂ ਨੇ ਪਤਾ ਨਹੀਂ ਕਿੰਨੇ ਕਿੰਨੇ ਮਹੀਨੇ ਭੁੱਖੇ ਰਹੇ ਹੋਣੇ, ਤਿਹਾਏ ਰਹੇ ਹੋਣੇ, ਗਰਮੀਆਂ 'ਚ ਰਹੇ ਹੋਣੇ। ਸੋ ਬੇਨਤੀ ਹੈ, ਚੁੱਪ ਦਾ ਦਾਨ, ਨਾਰਾ ਲਾਓ ਪਹਿਲਾਂ। ਆ ਮੁੰਡਿਓ ਬਈ ਪਾਸੇ ਹੋ ਜਾਓ, ਮੈਂ ਤੁਹਾਨੂੰ ਪੰਜ- ਪੰਜ ਵਾਰੀ ਕਹਿਤਾ, ਉਹ ਮਗਰਲੇ ਮੈਨੂੰ ਕਹੀ ਜਾਂਦੇ ਇਸ਼ਾਰਾ। ਬਹਿੰਦੇ ਕਿਉਂ ਨਹੀਂ ਥੱਲੇ? ਕਾਰਪੈਟ ਲੱਗਿਆ ਯਾਰ। ਉਹ ਜੀਰਾ ਬੈਠਾ ਹੈ, ਦੋ ਵਾਰ ਦਾ ਐਮਐਲਏ, ਥੱਲੇ ਤੁਸੀਂ ਬਹਿ ਨਹੀਂ ਰਹੇ ਹੋ। ਕਿਵੇਂ ਕਾਮਯਾਬ ਹੋਵੋਗੇ ਜ਼ਿੰਦਗੀ 'ਚ?
ਮੈਂ ਮੈਂ ਤੁਹਾਡੇ ਤੋਂ ਪਹਿਲਾਂ ਦੋ ਗੱਲਾਂ ਕਹਿ ਦਿਆਂ, ਫਿਰ ਤੁਹਾਨੂੰ।
ਐਮਐਲਏ ਬੈਠਾ ਜੀਰਾ, ਦੋ ਵਾਰੀ ਦਾ ਐਮਐਲਏ ਥੱਲੇ। ਲਓ, ਨਾਰੇ ਲਾਓ। ਕੌ ਉਹ ਯਾਰ, ਕਾਂਗਰਸ ਪਾਰਟੀ। ਉਹ ਮਗਰਲਿਆਂ ਦੀ ਤਾਂ ਆਵਾਜ਼ ਹੀ ਨਹੀਂ ਆਉਂਦੀ। ਗਰਮੀ ਹੈ ਤਾਂ ਕੀ ਗੱਲ ਹੈ ਭਾਈ? ਕਾਂਗਰਸ ਪਾਰਟੀ, Indian National Congress. ਹਜੇ ਵੀ ਦੁਆਬੇ ਵਾਲਿਓ ਸਵਾਦ ਨਹੀਂ ਆ ਰਿਹਾ। Indian National Congress, Indian National Congress. Rahul Gandhi, Rahul Gandhi, Mallikarjun Kharge, doctor Manmohan Singh ਅਮਰ ਰਹੇ। ਡਾਕਟਰ ਮਨਮੋਹਨ ਸਿੰਘ, ਡਾਕਟਰ ਮਨਮੋਹਨ ਸਿੰਘ।
ਕਰੀਏ ਜੀ ਪ੍ਰਧਾਨ ਜੀ, ਧੰਨਵਾਦ। ਮੈਂ ਇਸ ਤੋਂ ਪਹਿਲਾਂ ਕਿ ਬੇਨਤੀ ਕਰਾਂ ਡੈਨੀ ਸਾਹਿਬ ਤੁਹਾਨੂੰ ਸਾਰਿਆਂ ਨੂੰ ਸੰਬੋਧਨ ਕਰਨ, ਸਾਡੇ ਵਿੱਚ ਹੁਸ਼ਿਆਰਪੁਰ ਤੋਂ ਸਾਬਕਾ ਮੰਤਰੀ ਸ਼ਾਮ ਸੁੰਦਰ ਅਰੋੜਾ ਜੀ ਪਹੁੰਚੇ ਨੇ, ਪਰਮਿੰਦਰ ਡਿੰਪਲ ਜੀ ਪਹੁੰਚੇ ਨੇ। ਬਹੁਤ ਬਹੁਤ ਧੰਨਵਾਦ ਡੈਨੀ ਸਾਹਿਬ।
ਮੰਚ ਤੇ ਬਿਰਾਜਮਾਨ ਬਹੁਤ ਹੀ ਸਤਿਕਾਰਯੋਗ ਆਲ ਇੰਡੀਆ ਕਾਂਗਰਸ ਕਮੇਟੀ ਦੇ ਸੈਕਟਰੀ ਰਵਿੰਦਰ ਡਾਲਵੀ ਸਾਹਿਬ, ਉਹਨਾਂ ਦੇ ਨਾਲ ਮੰਚ ਤੇ ਬਿਰਾਜਮਾਨ ਬਹੁਤ ਹੀ ਸਤਿਕਾਰ ਉੱਪਰ ਸਤਿਕਾਰਯੋਗ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਬਹੁਤ ਹੀ ਜੁਝਾਰੂ ਪ੍ਰਧਾਨ ਤੇ ਲੁਧਿਆਣਾ ਤੋਂ ਸਾਂਸਦ ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਸਾਹਿਬ, ਬਹੁਤ ਹੀ ਸਤਿਕਾਰਯੋਗ ਸਰਦਾਰ ਪ੍ਰਤਾਪ ਸਿੰਘ ਬਾਜਵਾ ਸਾਹਿਬ, ਲੀਡਰ ਆਫ the opposition, ਬਹੁਤ ਹੀ ਸਤਿਕਾਰਯੋਗ ਪੰਜਾਬ ਦੇ ਸਾਬਕਾ ਡਿਪਟੀ ਮੁੱਖ ਮੰਤਰੀ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਸਾਹਿਬ, ਬਹੁਤ ਹੀ ਸਤਿਕਾਰਯੋਗ ਸਰਦਾਰ ਸੁਖਪਾਲ ਸਿੰਘ ਖਹਿਰਾ ਸਾਹਿਬ, ਬਹੁਤ ਹੀ ਸਤਿਕਾਰਯੋਗ ਮੇਰੇ ਤੋਂ ਪਹਿਲਾਂ ਤੁਹਾਡੇ ਨਾਲ ਮੁਖਾਤਬ ਹੋ ਕੇ ਗਏ ਸਰਦਾਰ ਜਸਬੀਰ ਸਿੰਘ ਡਿੰਪਾ ਸਾਹਿਬ, ਬਹੁਤ ਹੀ ਸਤਿਕਾਰਯੋਗ ਸਰਦਾਰ ਕੁਲਬੀਰ ਸਿੰਘ ਜ਼ੀਰਾ ਸਾਹਿਬ। ਹੁਕਮ ਹੋਇਆ ਪ੍ਰਧਾਨ ਜੀ ਦਾ ਕਿ ਸਮਾਂ ਘੱਟ ਲੈਣਾ। ਸਾਰੀਆਂ ਹੀ ਸਤਿਕਾਰਯੋਗ ਸ਼ਖਸੀਅਤਾਂ, ਮੈਂ ਕਿਹਦਾ ਕਿਹਦਾ ਨਾਮ ਲਵਾਂ ਮੰਚ ਤੇ। ਔਰ ਅੱਜ ਦੇ ਇਸ ਇਕੱਠ ਦੇ ਵਿੱਚ ਇਸ ਗੁਰੂ ਸਾਹਿਬ ਦੀ ਪਾਵਨ ਧਰਤੀ ਦੇ ਉੱਪਰ ਜੁੜ ਬੈਠੀ ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਸਾਥੀਓ, ਜਿਸ ਤਰ੍ਹਾਂ ਦੱਸ ਕੇ ਗਏ ਆ ਕੁਲਬੀਰ ਸਿੰਘ ਜ਼ੀਰਾ, ਮੈਂ ਉਸੇ ਗੱਲ ਤੇ ਮੋਹਰ ਲਾਉਣੀ ਚਾਹੁੰਦਾ। ਅੱਜ ਤੋਂ ਤਿੰਨ ਸਾਲ ਪਹਿਲਾਂ ਪੰਜਾਬ ਦੇ ਅੰਦਰ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਔਰ ਬੜੀ ਬਦਲਾਵ ਦੀ ਗੱਲ ਕੀਤੀ ਗਈ ਇਸ ਧਰਤੀ ਤੇ। ਔਰ ਜਦੋਂ ਇਹਨਾਂ ਦੀ ਸਰਕਾਰ ਹੋਂਦ ਦੇ ਵਿੱਚ ਆਈ ਤਾਂ ਫਿਰ ਜਿਹੜੀ ਬਦਲਾਵ ਦੀ ਗੱਲ ਛੱਡ ਕੇ ਤੇ ਬਦਲਾਖੋਰੀ ਦੀ ਭਾਵਨਾ ਦੇ ਨਾਲ ਕੰਮ ਕੀਤਾ ਗਿਆ। ਕਾਂਗਰਸ ਪਾਰਟੀ ਦੇ ਲੀਡਰਾਂ ਨੂੰ, ਕਾਂਗਰਸ ਪਾਰਟੀ ਦੇ ਵਰਕਰਾਂ ਨੂੰ ਚੁਣ ਚੁਣ ਕੇ ਨਿਸ਼ਾਨੇ ਤੇ ਲਿਆ ਗਿਆ। ਕਾਂਗਰਸ ਦੇ ਲੀਡਰਾਂ ਨੂੰ, ਵਰਕਰਾਂ ਨੂੰ ਜੇਲ੍ਹਾਂ ਦੇ ਅੰਦਰ ਡੱਕਿਆ ਗਿਆ। ਔਰ ਜਿਸ ਤੇ ਉਸ ਸਮੇਂ ਤੇ ਇੱਕ ਨਿਰਾਸ਼ਾ ਸੀ ਕਾਂਗਰਸ ਪਾਰਟੀ ਦੇ ਲੀਡਰਾਂ ਦੇ ਵਿੱਚ, ਸਾਡੇ ਵਰਕਰਾਂ ਦੇ ਮਨ ਦੇ ਵਿੱਚ, ਤੇ ਉਸ ਔਖੀ ਘੜੀ ਦੇ ਅੰਦਰ ਹਿੰਦੁਸਤਾਨ ਦੇ ਸਾਡੇ ਨੌਜਵਾਨ ਦਿਲਾਂ ਦੀ ਧੜਕਨ ਰਾਹੁਲ ਗਾਂਧੀ, ਉਹਨਾਂ ਨੇ ਪਾਰਟੀ ਦੀ ਵਾਗਡੋਰ ਜਿਹੜੀ ਹੈ ਉਸ ਸਮੇਂ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਹੱਥ ਸੌਂਪੀ ਤੇ ਦੂਜੇ ਪਾਸੇ ਕਮਾਂਡ ਜਿਹੜੀ ਹੈ ਉਹ ਸਰਦਾਰ ਪ੍ਰਤਾਪ ਸਿੰਘ ਬਾਜਵਾ ਦੇ ਹੱਥ ਬਤੌਰ ਵਿਰੋਧੀ ਧਿਰ ਦਾ ਨੇਤਾ ਥੋਪੀ। ਔਰ ਇਹਨਾਂ ਦੋਵਾਂ ਨੇਤਾਵਾਂ ਦੀ ਸੂਝ-ਬੂਝ ਦਾ ਕਰਕੇ, ਲਿਆਕਤ ਦਾ ਕਰਕੇ, ਕਾਬਲੀਅਤ ਦਾ ਕਰਕੇ ਇਹਨਾਂ ਨੇ ਹੌਲੀ-ਹੌਲੀ ਕਾਂਗਰਸ ਪਾਰਟੀ ਦੇ ਅੰਦਰ ਇੱਕ ਨਵੀਂ ਰੂਹ ਤੇ ਜਾਨ ਫੂਕੀ ਤੇ ਜਿਹੜੇ ਉਹ ਕਾਂਗਰਸ ਦੇ ਖਿਲਾਫ ਨਾਅਰੇ ਮਾਰਦੇ ਸੀ ਪੂਰੇ ਪੰਜਾਬ ਦੇ ਅੰਦਰ, ਉਹ ਲੋਕ ਜਿਨ੍ਹਾਂ ਦੇ ਘਮੰਡ ਸਿਰ ਚੜ੍ਹ ਕੇ ਬੋਲ ਰਿਹਾ ਸੀਗਾ ਕਿ ਪੰਜਾਬ ਬਣੇਗਾ ਹੀਰੋ, ਇਸ ਵਾਰ ਤੇਰਾਂ ਜ਼ੀਰੋ। ਅੱਜ ਉਸ ਆਮ ਆਦਮੀ ਪਾਰਟੀ ਨੂੰ ਰਗੜ ਕੇ ਰੱਖ ਦਿੱਤਾ ਸਾਡੇ ਇਸ ਪ੍ਰਧਾਨ ਤੇ ਸਰਦਾਰ ਪ੍ਰਤਾਪ ਸਿੰਘ ਬਾਜਵਾ ਨੇ। ਸੱਤ ਸੀਟਾਂ ਪੰਜਾਬ 'ਚ ਜਿੱਤ ਕੇ ਕਾਂਗਰਸ ਪਾਰਟੀ ਜਿਹੜੀ ਉਹ ਆ ਗਈ। ਔਰ ਉਸ ਤੋਂ ਬਾਅਦ ਇੱਥੇ ਬਸ ਨਹੀਂ, ਅੱਜ ਇਸ ਪਿਆਰੇ ਪੰਜਾਬ ਦੇ ਕੋਨੇ-ਕੋਨੇ ਝਾਤੀ ਮਾਰੋ, ਚਾਰੇ ਪਾਸੇ ਭੁੱਖ, ਭ੍ਰਿਸ਼ਟਾਚਾਰ, ਗਰੀਬੀ, ਬੇਰੋਜ਼ਗਾਰੀ, ਲੁੱਟ ਖੋਹ ਤੇ ਕਤਲੇਆਮ ਦੀਆਂ ਵਾਰਦਾਤਾਂ ਦਾ ਸਮੁੰਦਰ ਠਾਠਾਂ ਮਾਰ ਰਿਹਾ ਹੈ। ਇੱਕ ਦਿਨ ਐਸਾ ਖਾਲੀ ਨਹੀਂ ਬੀਤਦਾ ਜਿਸ ਦਿਨ ਗੁੰਡਾਗਰਦੀ ਦਾ ਨੰਗਾ ਨਾਚ ਪੰਜਾਬ ਦੀ ਧਰਤੀ ਤੇ ਨਹੀਂ ਰਚਿਆ ਜਾਂਦਾ। ਔਰ ਅੱਜ ਕਹਿਰ ਵਰਸ ਰਿਹਾ ਪੰਜਾਬ ਦੀ ਧਰਤੀ ਤੇ, ਕਹਿਰ। ਔਰ ਅੱਜ ਉਸ ਚੀਜ਼ਾਂ ਨੂੰ ਦੇਖ ਕੇ ਗੁਰੂ ਸਾਹਿਬ ਨੇ ਕਿਸੇ ਸਮੇਂ ਬੋਲ ਉਚਾਰੇ ਸਨ। ਅੱਜ ਗੁਰੂ ਸਾਹਿਬ ਦੇ ਉਹ ਸ਼ਬਦ ਕੰਨਾਂ 'ਚ ਉਚਾਰੇ ਸ਼ਬਦ ਬੋਲਦੇ ਆ ਕਿ ਪਾਪ ਕੀ ਜੰਜ ਲੈ ਕਾਬਲੋ ਧਾਇਆ, ਜੋਹਰੀ ਮੰਗੇ ਦਾਨ ਵੇ ਲਾਲੋ, ਸ਼ਰਮ ਧਰਮ ਦੋਏ ਛੱਪ ਖਲੋਏ, ਕੂੜ ਫਿਰੇ ਪ੍ਰਧਾਨ ਵੇ ਲਾਲੋ।
ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪੰਜਾਬ 'ਚ ਜਾਣਾ, ਉਹਨਾਂ ਨੇ ਆਪਣੀ ਪਾਪਾਂ ਦੀ ਜੰਜ ਨੂੰ ਪੰਜਾਬ ਦੇ ਪਿੰਡ-ਪਿੰਡ ਲੈ ਕੇ ਜਾਣਾ, ਗਲੀ-ਗਲੀ ਮੁਹੱਲੇ। ਪਰ ਜਿਨ੍ਹਾਂ ਲੋਕਾਂ ਨੇ ਸਾਡੀਆਂ ਮਾਵਾਂ ਭੈਣਾਂ ਦੇ ਨਾਲ ਇੱਕ ਇੱਕ ਹਜ਼ਾਰ ਰੁਪਏ ਨਾਲ ਦੇ ਠੱਗੀ ਮਾਰੀ, ਅੱਜ ਉਹ ਸਾਡੀਆਂ ਵੋਟਾਂ ਦੇ ਹੱਕਦਾਰ ਨਹੀਂ। ਉਹ ਲੋਕ ਜਿਨ੍ਹਾਂ ਨੇ ਸ਼ਹੀਦ ਆਜ਼ਮ ਭਗਤ ਸਿੰਘ ਦਾ ਨਾਮ ਵੇਚਿਆ, ਪੰਜਾਬ 'ਚ ਸਰਕਾਰ ਬਣਾਈ, ਅੱਜ ਉਹ ਲੋਕ ਸਾਡੀਆਂ ਵੋਟਾਂ ਦੇ ਹੱਕਦਾਰ ਨਹੀਂ। ਅੱਜ ਉਹ ਲੋਕ ਜਿਨ੍ਹਾਂ ਨੇ ਕਿਸਾਨੀ ਦੀ ਪੱਗ ਪੈਰਾਂ ਦੇ ਵਿੱਚ ਰੋਲੀ, ਅੱਜ ਉਹ ਸਾਡੀਆਂ ਵੋਟਾਂ ਦੇ ਹੱਕਦਾਰ ਨਹੀਂ। ਅੱਜ ਉਹ ਕਿਸਾਨ ਜਿਹੜੇ ਸਤਕਾਰ ਦੇ ਵਿੱਚ ਦੇਸ਼ ਦੇ ਵਿੱਚ ਹਿੰਦੁਸਤਾਨ ਦੇ ਪ੍ਰਧਾਨ ਮੰਤਰੀ ਨੇ ਨਾਅਰਾ ਦਿੱਤਾ ਸੀ, ਜੈ ਜਵਾਨ ਤੇ ਜੈ ਕਿਸਾਨ, ਅੱਜ ਕਿਸਾਨੀ ਦੀ ਪੱਗ ਰੋਲੀ ਤੇ ਅੱਜ ਉੱਥੇ ਨੌਜਵਾਨੀ ਜਿਹੜੀ ਹੈ, ਉਹ ਨੌਜਵਾਨੀ ਸਾਡੀ ਪੈਰਾਂ ਦੇ ਪੈਰਾਂ ਦੇ ਵਿੱਚ ਬੇੜੀਆਂ ਤੇ ਜੰਜੀਰਾਂ ਵਿੱਚ ਬੰਨ੍ਹ ਕੇ ਤੇ ਆ ਹਵਾਈ ਅੱਡਿਆਂ ਤੇ ਲਿਆ ਕੇ ਤਾਰੀ, ਤੇ ਭਗਵੰਤ ਸਿੰਘ ਮਾਨ ਦੀ ਜ਼ਬਾਨ ਜਿਹੜੀ ਆ ਦੋ ਮਿੰਟ ਵਾਸਤੇ ਵੀ ਨਹੀਂ ਖੁੱਲੀ। ਅੱਜ ਉਹ ਲੋਕ ਸਾਡੀਆਂ ਵੋਟਾਂ ਦੇ ਹੱਕਦਾਰ ਨਹੀਂ। ਅੱਜ ਸਾਡੇ ਦਲਿਤ ਭਾਈ ਜਿਹੜੀ ਹਾਲਾਤ ਉਹਨਾਂ ਦੇ ਜ਼ਿੰਦਗੀ ਬਦ ਤੋਂ ਬੱਤਰ ਕੀਤੀ ਹੈ, ਅੱਜ ਉਹਨਾਂ ਦੇ ਵਾਸਤੇ ਵੀ ਮੈਂ ਇੰਨੀ ਗੱਲ ਤੁਹਾਨੂੰ ਕਹਿਣ ਵਾਸਤੇ ਆਇਆ ਵੀ ਆ ਸਰਦਾਰ ਨਵਤੇਜ ਸਿੰਘ ਚੀਮਾ ਨੇ ਇਕੱਠ ਕੀਤਾ ਹੈ ਔਰ ਅੱਜ ਜਿਹੜਾ ਇਕੱਠ ਪ੍ਰਧਾਨ ਜੀ ਇੱਥੇ ਹੋਇਆ ਹੈ, ਅੱਜ ਇਹ ਇਕੱਠ ਦਰਸਾਉਂਦਾ ਹੈ ਇਸ ਗੱਲ ਦੀ ਵੀ ਦੁਆਬੇ ਦੀ ਧਰਤੀ ਦਾ ਅੱਜ ਇਹ ਇਕੱਠ ਆਮ ਆਦਮੀ ਪਾਰਟੀ ਦੇ ਕਫਨ ਦੇ ਵਿੱਚ ਅਖੀਰਲਾ ਕਿੱਲ ਸਾਬਿਤ ਹੋਏਗਾ। ਇਹ ਲੋਕ ਅੱਜ ਲੱਕ ਬੰਨ੍ਹ ਕੇ ਆਏ ਆ, ਕਮਰ ਕੱਸੇ ਕਰਕੇ ਆਏ ਆ ਔਰ ਤਗੜੇ ਹੋ ਕੇ ਤਗੜੇ ਹੋ ਕੇ ਤਿਆਰੀ ਕਰ ਲਓ। ਜਿੱਥੇ ਬਾਨਵੇਂ ਆਏ ਸੀਗੇ, ਸਰਦਾਰ ਪ੍ਰਤਾਪ ਸਿੰਘ ਬਾਜਵਾ ਸਾਹਿਬ ਸੌ ਤੋਂ ਘੱਟ ਨਹੀਂ ਦਿੰਦੇ, ਸੌ ਐਮਐਲਏ ਕਾਂਗਰਸ ਪਾਰਟੀ ਦਾ ਜਿੱਤ ਕੇ ਆਏਗਾ। ਇਹ ਦੋ ਹਜ਼ਾਰ ਸਤਾਈ ਦੀ ਆਵਾਜ਼ ਜਿਹੜੀ ਉਹ ਦੇ ਰਹੀ ਹੈ, ਕਿਉਂਕਿ ਅੱਜ ਪਿੰਡਾਂ ਦੇ ਵਿੱਚ ਜਾਈਦਾ ਤੇ ਪਿੰਡਾਂ ਦੇ ਵਿੱਚ ਜੋ ਜਾਈਦਾ, ਜਦੋਂ ਲੋਕ ਜੁੜ ਬੈਠਦੇ ਆ ਸੱਥਾਂ ਦੇ ਥੱਲੇ, ਲੋਕ ਜੁੜ ਬੈਠਦੇ ਆ ਬੋਹੜ ਦੀਆਂ ਛਾਵਾਂ ਥੱਲੇ, ਯਾਦ ਕਰਦੇ ਆ ਕਾਂਗਰਸ ਪਾਰਟੀ ਨੂੰ, ਯਾਦ ਕਰਦੇ ਆ ਕਾਂਗਰਸ ਪਾਰਟੀ ਦੇ ਕੀਤੇ ਕੰਮਾਂ ਨੂੰ ਤੇ ਯਾਦ ਕਰਦੇ ਉਸ ਹੱਸਦੇ ਵਸਦੇ ਪੰਜਾਬ ਨੂੰ ਜਿਹੜਾ ਕਾਂਗਰਸ ਪਾਰਟੀ ਦੇ ਵੇਲੇ ਦਾ ਸੀਗਾ, ਤੇ ਇੱਕ ਆ ਉਜੜਿਆ ਹੋਇਆ ਕਰਜ਼ੇ ਦੀ ਪੰਡ ਦੇ ਹੇਠਾਂ ਦੱਬਿਆ ਹੋਇਆ ਪੰਜਾਬ ਭਗਵੰਤ ਸਿੰਘ ਮਾਨ ਦੀ ਸਰਕਾਰ ਵੇਲੇ ਦਾ। ਮੈਂ ਜ਼ਿਆਦਾ ਸਮਾਂ ਲੈ ਗਿਆ, ਹੁਕਮ ਹੋਇਆ ਪ੍ਰਧਾਨ ਜੀ ਵੱਲੋਂ ਕਿ ਚੰਦ ਸ਼ਬਦਾਂ ਦੇ ਵਿੱਚ ਹੀ ਆਪਣੀ ਗੱਲ ਸਮਾਪਤ ਕਰਨੀ ਹੈ। ਇੱਕ ਵਾਰ ਫੇਰ ਨਵਤੇਜ ਸਿੰਘ ਚੀਮਾ ਜੀ ਨੂੰ ਮੁਬਾਰਕਬਾਦ ਦੇਣਾ ਔਰ ਇਹਨਾਂ ਸ਼ਬਦਾਂ ਦੇ ਨਾਲ ਹਾਜ਼ਰੀ ਕਰਿਓ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਡੈਨੀ ਸਾਹਿਬ, ਬਹੁਤ ਬਹੁਤ ਧੰਨਵਾਦ। ਹਮੇਸ਼ਾ ਦੀ ਤਰ੍ਹਾਂ ਤੁਸੀਂ ਦਿਲ ਦੀਆਂ ਗਹਿਰਾਈਆਂ ਵਿੱਚੋਂ ਸਾਰਿਆਂ ਦੇ ਅੱਗੇ ਗੱਲ ਰੱਖੀ। ਮੈਂ ਹਾਜ਼ਰੀ ਲਵਾਉਣਾ ਸਾਡੀ ਮਹਿਲਾ ਕਾਂਗਰਸ ਦੇ ਪ੍ਰਧਾਨ ਬੀਬੀ ਗੁਰਸ਼ਰਨ ਕੌਰ ਰੰਧਾਵਾ ਜੀ ਦੀ ਔਰ ਸਾਡੇ ਪੰਚਾਇਤੀ ਰਾਜ ਸੰਗਠਨ ਦੇ ਚੇਅਰਮੈਨ ਗਗਨਦੀਪ ਬੌਬੀ ਜੀ ਦੀ, ਸਾਡੇ ਰਾਜਪੁਰੇ ਤੋਂ ਐਕਸ ਐਮਐਲਏ ਦਿਆਲ ਸਿੰਘ ਕੰਬੋਜ ਜੀ ਵੀ ਪਹੁੰਚੇ ਨੇ, ਵਿਸ਼ਨੂੰ ਸ਼ਰਮਾ ਜੀ ਜਿਨ੍ਹਾਂ ਨੇ ਪਟਿਆਲੇ ਤੋਂ ਇਲੈਕਸ਼ਨ ਲੜੀ ਸੀ ਔਰ ਉੱਥੇ ਮੇਅਰ ਹੈ ਰਹੇ ਨੇ, ਉਹ ਵੀ ਪਹੁੰਚੇ ਨੇ, ਉਹਨਾਂ ਨੂੰ ਵੀ ਇੱਥੇ ਜੀ ਆਇਆਂ ਕਹਿੰਦਾ। ਹੁਣ ਮੈਂ ਬਹੁਤ ਹੀ ਸਤਿਕਾਰ ਨਾਲ ਬੇਨਤੀ ਕਰੂੰਗਾ ਸਾਡੇ ਆਲ ਇੰਡੀਆ ਖੇਤ ਮਜ਼ਦੂਰ ਡਿਪਾਰਟਮੈਂਟ ਦੇ ਨੈਸ਼ਨਲ ਚੇਅਰਮੈਨ ਔਰ ਭੁਲੱਥ ਤੋਂ ਤੁਹਾਡੇ ਐਮਐਲਏ ਸਰਦਾਰ ਸੁਖਪਾਲ ਸਿੰਘ ਖਹਿਰਾ ਜੀ ਨੂੰ, ਉਹ ਤੁਹਾਨੂੰ ਸਾਰਿਆਂ ਨੂੰ ਸੰਬੋਧਨ ਕਰਨ। ਸਰਦਾਰ ਸੁਖਪਾਲ ਸਿੰਘ ਖਹਿਰਾ ਜੀ।
ਸਭ ਤੋਂ ਪਹਿਲਾਂ ਤਾਂ ਜੀ ਸਾਰੇ ਬਹੁਤ ਪਿਆਰ ਤੇ ਸਤਿਕਾਰ ਨਾਲ ਫਤਿਹ ਪ੍ਰਵਾਨ ਕਰੋ ਸਿਰਫ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਆਪਣਾ ਜਿਹੜਾ ਪਾਰਟੀ ਦਾ ਪ੍ਰੋਗਰਾਮ ਹੈ, ਜੁੜੇਗਾ ਬਲਾਕ ਜਿੱਤੇਗੀ ਕਾਂਗਰਸ, ਉਸ ਅਧੀਨ ਸਰਦਾਰ ਨਵਤੇਜ ਸਿੰਘ ਚੀਮਾ ਐਕਸ ਐਮਐਲਏ, ਉਹਨਾਂ ਦੇ ਸੱਦੇ ਤੇ ਆ ਸਾਰਾ ਵਿਸ਼ਾਲ ਇਕੱਠ ਹੈ। ਸਟੇਜ ਉੱਪਰ ਸੁਸ਼ੋਭਿਤ ਨੇ ਸਰਦਾਰ ਅਮਰਿੰਦਰ ਸਿੰਘ ਜੀ ਰਾਜਾ ਵੜਿੰਗ, ਪ੍ਰੈਜ਼ੀਡੈਂਟ ਪੰਜਾਬ ਪ੍ਰਦੇਸ਼ ਕਾਂਗਰਸ, Sardar Pratap Singh Bajwa, leader of opposition, Sardar Sukhjinder Singh Randhawa, former deputy chief minister, general secretary Rajasthan, ਸਾਡੇ ਆਲ ਇੰਡੀਆ ਕਾਂਗਰਸ ਵੱਲੋਂ ਸੈਕਟਰੀ ਇੰਚਾਰਜ ਰਵਿੰਦਰਾ ਡਾਲਵੀ ਜੀ, ਡਿੰਪਾ ਜੀ ਜਿਹੜੇ ਇੱਥੋਂ ਐਕਸ ਐਮਪੀ ਰਹੇ ਨੇ, ਕੁਲਬੀਰ ਜ਼ੀਰਾ ਜਿਹੜੇ ਲੜ ਕੇ ਗਏ ਨੇ, ਤੇ ਸਟੇਜ ਉੱਪਰ ਸਾਰੀ ਤਮਾਮ ਦੁਆਬੇ ਦੀ ਤੇ ਮਾਝੇ ਦੀ ਤੇ ਮਾਲਵੇ ਦੀ ਜਿਹੜੀ ਕਰੀਮ ਹੈ leadership, ex ministers, ex M L A, Sardar Balwinder Singh Dhaliwal, ਪ੍ਰਧਾਨ ਜ਼ਿਲ੍ਹਾ ਕਾਂਗਰਸ ਕਮੇਟੀ ਕਪੂਰਥਲਾ ਔਰ ਐਮਐਲਏ ਫਗਵਾੜਾ। ਦੋਸਤੋ, ਗੁਰਬਾਣੀ ਦਾ ਕਥਨ ਹੈ, ਕੁੱਤਾ ਰਾਜ ਬਹਾਲੀਏ। ਅੱਗੇ ਬੋਲਿਓ ਜ਼ਰਾ, ਕੁੱਤਾ ਰਾਜ ਬਹਾਲੀਏ ਫਿਰ ਚੱਕੀ ਚੱਟੇ। ਅੱਜ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੇ ਵਿਅਕਤੀਆਂ ਨੂੰ ਆਪਾਂ ਰਾਜ ਤੇ ਬਿਠਾਤਾ ਜਿਹੜੇ ਸਾਡੇ ਪੰਜਾਬ ਦਾ ਬੇੜਾ ਗਰਕ ਕਰ ਰਹੇ ਨੇ। ਚਾਰੇ ਪਾਸੇ ਹਨੇਰਗਰਦੀ, ਪੁਲਿਸ ਦਾ ਰਾਜ, ਬਦਲਾਖੋਰੀ ਚਰਮ ਸੀਮਾ ਤੇ ਹੈ। ਅੱਜ ਪੰਜਾਬ 'ਚ ਤਿੰਨ ਸਾਲ ਤੋਂ ਬਾਅਦ ਜਿਹੜਾ ਇਹ ਕਹਿੰਦੇ ਨਾ ਫਰਜ਼ੀ ਇਹਨਾਂ ਨੇ ਆ ਯੁੱਧ ਨਸ਼ੇ ਵਿਰੁੱਧ, ਇਹ ਫਰਾਡ ਪ੍ਰੋਗਰਾਮ ਹੈ। ਕੱਲ ਪਰਸੋਂ ਇੱਕ ਕਾਂਸਟੇਬਲ ਬਠਿੰਡੇ ਦੀ ਅਮਰਦੀਪ ਕੌਰ, ਇੱਕ ਇੱਕ ਸਿਪਾਹੀ, ਉਹਨੂੰ ਹੀਰੋਇਨ ਦੇ ਨਾਲ ਗ੍ਰਿਫਤਾਰ ਕੀਤਾ ਗਿਆ। ਕਰਨਾ ਪਿਆ ਕਿਉਂਕਿ ਅੱਜ ਕੱਲ ਸੋਸ਼ਲ ਮੀਡੀਆ ਦਾ ਯੁੱਗ ਆ। ਦੋ ਕਰੋੜ ਰੁਪਏ ਦੀ ਕੋਠੀ, ਥਾਰ ਗੱਡੀ, ਪਤਾ ਨਹੀਂ B M W ਗੱਡੀਆਂ, ਪਤਾ ਨਹੀਂ ਕਿੰਨੇ ਹੋਰ ਔਜ਼ਾਰ, ਮੋਟਰਸਾਈਕਲ, ਸਕੂਟਰ, ਔਰ ਉਹਦੀਆਂ ਤਾਰਾਂ ਕੱਲੀਆਂ। ਇੱਕ ਸਿਪਾਹੀ, ਇੱਕ ਕਾਂਸਟੇਬਲ ਕੋਈ ਨਸ਼ੇ ਦਾ ਧੰਦਾ ਕਰ ਸਕਦੀ ਬਿਨਾਂ ਕਿਸੇ ਉੱਪਰਲੀ ਸਪੋਰਟ ਤੋਂ? ਨਹੀਂ ਕਰ ਸਕਦੀ। ਉਹਦੀਆਂ ਤਾਰਾਂ ਉੱਤੇ ਤੱਕ ਨੇ, ਪੁਲਿਸ ਦੇ ਟੌਪ ਆਫੀਸਰਸ ਤੱਕ, ਪਰ ਹੁਣ ਕੋਈ ਉਹਦਾ ਉਹਨਾਂ ਦੇ ਖਿਲਾਫ ਕੋਈ ਤਹਿਕੀਕਾਤ ਨਹੀਂ ਕਰੇਗਾ। ਰੋਜ਼ ਬੁਲਡਰ ਬੁਲਡੋਜ਼ਰ ਚਲਾ ਕੇ ਗਰੀਬਾਂ ਦੇ ਘਰ ਢਾਏ ਜਾਂਦੇ ਨੇ। ਭਗਵੰਤ, ਜਾ ਢਾਹ ਕੇ ਦਿਖਾ ਇਸ ਕਾਂਸਟੇਬਲ ਦਾ ਦੋ ਕਰੋੜ ਰੁਪਏ ਦਾ ਬਠਿੰਡੇ ਦਾ ਮਕਾਨ, ਜਾਂ ਜਿਹੜੇ ਜਿਹੜੇ ਆਫਸਰਸ, ਆਈਪੀਐਸ ਅਫਸਰ ਰਾਜਜੀਤ ਸਿੰਘ ਵਰਗੇ ਜਿਹੜੇ ਭਗੌੜੇ ਕਰਾਰ ਦਿੱਤੇ ਗਏ ਨੇ ਨਸ਼ੇ ਦੇ ਮਾਮਲਿਆਂ ਦੇ ਵਿੱਚ, ਢਾਹ ਕੇ ਦਿਖਾ ਉਹਨਾਂ ਦਾ ਘਰ। ਉਹ ਗਰੀਬ ਵਿਚਾਰੇ ਜਿਹੜੇ ਕੁਰਲਾਉਂਦੇ ਨੇ, ਦਸ ਬੰਦਿਆਂ ਵਿੱਚੋਂ ਇੱਕ ਪਰਿਵਾਰ ਦਾ ਮੈਂਬਰ ਕੋਈ ਗਲਤ ਕੰਮ ਕਰਦਾ, ਤੂੰ ਬਾਕੀ ਨੌ ਨੂੰ ਸਜ਼ਾ ਦੇ ਦਿੱਤੀ ਆ।
ਅਗਰ ਕੱਲ ਨੂੰ ਅੱਜ ਉਹ ਗੁਨਾਹਗਾਰ ਆ ਤੇ ਹਾਈ ਕੋਰਟ ਤੇ ਸੁਪਰੀਮ ਕੋਰਟ 'ਚ ਬਰੀ ਹੋ ਜਾਂਦਾ, ਤੂੰ ਘਰ ਬਣਾ ਕੇ ਦਿਆਂਗਾ ਉਹਨਾਂ ਦਾ? ਸੁਪਰੀਮ ਕੋਰਟ ਦੇ ਹੁਕਮਾਂ ਦੀ ਅਦੂਲੀ ਕੀਤੀ ਜਾ ਰਹੀ ਔਰ ਮਾਡਲ ਕਿਸ ਦਾ ਹੈ? ਬੀਜੇਪੀ ਦਾ ਯੋਗੀ ਸਰਕਾਰ ਉੱਤਰ ਪ੍ਰਦੇਸ਼ ਦਾ ਮਾਡਲ, ਜਿਹਨੇ ਗੈਂਗਸਟਰਾਂ ਦੇ ਘਰ ਬੁਲਡੋਜ਼ਰ ਨਾਲ ਢਾਏ। ਕੇਜਰੀਵਾਲ ਤੇ ਭਗਵੰਤ ਮਾਨ ਨੇ ਬੁਲਡੋਜ਼ਰ ਦਾ ਪੋਲਿਟਿਕਸ ਦਾ ਮਾਡਲ ਉੱਥੋਂ ਚੱਕਿਆ ਹੈ ਬੀਜੇਪੀ ਤੋਂ। ਆ ਕਿਸਾਨ ਬੈਠੇ ਆਪਾਂ ਸਾਰੇ, ਕੀ ਮੰਗਦੇ ਅਸੀਂ? ਸਿਰਫ ਆਪਣੀ ਨੇਕ ਨੀਅਤ ਦੀ ਕੀਤੀ ਕਮਾਈ ਦਾ ਮੁੱਲ, ਐਮਐਸਪੀ। ਉਹ ਜਾ ਕੇ ਸ਼ੰਭੂ ਬਾਰਡਰ ਤੇ ਬੈਠ ਕੇ, ਕਾਂਗਰਸ ਵੇਲੇ ਵੀ ਬੈਠੇ, ਦਿੱਲੀ ਵੀ ਗਏ, ਇੱਕ ਚਰੀਟ ਨਹੀਂ ਆਈ। ਇਸ ਵਿਅਕਤੀ ਨੇ ਬੀਜੇਪੀ ਦੇ ਕਹਿਣ ਦੇ ਉੱਤੇ, ਬੀਜੇਪੀ ਦੇ ਕਹਿਣ ਦੇ ਉੱਤੇ ਬੁਲਡੋਜ਼ਰ ਨਾਲ, ਜੇਸੀਬੀ ਮਸ਼ੀਨਾਂ ਲਾ ਕੇ ਉਹਨਾਂ ਦਾ ਮੋਰਚਾ ਖਦੇੜ ਦਿੱਤਾ ਔਰ ਸੌ ਕਰੋੜ ਰੁਪਏ ਦੀ ਪ੍ਰਾਪਰਟੀ ਨਹੀਂ ਲੱਭ ਰਹੀ ਅੱਜ। ਟਰਾਲੀਆਂ ਗਾਇਬ ਨੇ, ਚਾਰ ਚਾਰ ਪੰਜ ਪੰਜ ਲੱਖ ਰੁਪਏ ਦੀਆਂ ਟਰਾਲੀਆਂ, ਟਰੈਕਟਰ, ਗੈਸ, ਚੁੱਲ੍ਹੇ, ਏਸੀ, ਫ੍ਰਿਜ। ਉਹ ਯਾਰੋ, ਮਾਲਵੇ ਦੇ ਵਿੱਚ ਇਹਨਾਂ ਖੋਤੀ ਬੋਕਰ ਵਾਲਿਆਂ ਦਾ ਨਾਮ ਪੈ ਗਿਆ ਵਾ ਟਰਾਲੀ ਚੋਰ। ਇਸ ਲਈ ਚੁਣਿਆ ਸੀ ਅਸੀਂ ਇਹਨਾਂ ਨੂੰ ਕਿ ਤੁਸੀਂ ਸਾਡੇ ਤੇ ਬੀਜੇਪੀ ਦਾ ਜੋ ਤਾਨਾਸ਼ਾਹ ਰਾਜ ਸਾਡੇ ਪੰਜਾਬ ਤੇ ਲਾਗੂ ਕਰੋ। ਔਰ ਦੋਸਤੋ, ਸੁਣ ਲਓ ਅੱਛੀ ਤਰ੍ਹਾਂ ਨਾਲ, ਹੋਮ ਮਿਨਿਸਟਰ ਨੇ ਲੋਕ ਸਭਾ ਦੇ ਵਿੱਚ ਇੱਕ ਬਿਆਨ ਦਿੱਤਾ ਕਿ हम पंजाब में राज नहीं कर रहे, लेकिन जिसको भी हमने वहां पर गिरफ्तार करके डिब्रूगढ़ आसाम की जेल में भेजना था, हमने भिजवा दिया है। ਇਹਦਾ ਮਤਲਬ ਐਨਐਸਏ ਲਾਏ ਜਿਹੜੇ ਉਹ ਉੱਪਰੋਂ ਭਗਵੰਤ ਮਾਨ ਨੂੰ ਕਹਿ ਕੇ ਬੀਜੇਪੀ ਦੀ ਸਰਕਾਰ ਨੇ ਲਵਾਏ। ਕਿਸਾਨਾਂ ਦਾ ਮੋਰਚਾ ਬੀਜੇਪੀ ਦੇ ਕਹਿਣ ਤੇ ਪੁੱਟਿਆ ਗਿਆ ਹੈ, ਵਰਨਾ ਉਹ ਤਾਂ ਸੜਕ ਰੋਕੀ ਨਹੀਂ। ਸੜਕ ਤਾਂ ਰੋਕੀ ਹਰਿਆਣਾ ਸਰਕਾਰ ਨੇ, ਕੰਧ ਬਣਾਈ ਉਹਨਾਂ ਨੇ, ਕਿੱਲ ਗੱਡੇ ਉਹਨਾਂ ਨੇ, ਬੁਛਾੜਾਂ ਮਾਰੀਆਂ ਉਹਨਾਂ ਨੇ, ਸ਼ੁਭਕਰਨ ਸਾਡਾ ਮਾਰਿਆ ਬੀਜੇਪੀ ਨੇ। ਭਗਵੰਤ ਮਾਨ ਨੂੰ ਕੀ ਤਕਲੀਫ ਸੀ? ਇਹਨੇ ਬੀਜੇਪੀ ਦੇ ਕਹਿਣ ਤੇ ਉੱਤੇ ਚੱਕਿਆ। ਅੱਛਾ, ਯੁੱਧ ਨਸ਼ੇ ਵਿਰੁੱਧ ਤੇ ਮਾਈਨਿੰਗ ਤੁਹਾਡਾ ਪਿਓ ਕਰੂਗਾ ਬੰਦ? ਅੱਜ ਸਾਰੇ ਪੰਜਾਬ ਦੇ ਦਰਿਆਵਾਂ ਦਾ ਬਲਾਤਕਾਰ ਹੋ ਰਿਹਾ। ਉਹ ਉਧਰਲੇ ਪਾਸੇ ਕੇਜਰੀਵਾਲ ਇਸ ਕਰਕੇ ਨਹੀਂ ਜਾਂਦਾ ਕਿਉਂਕਿ ਉੱਥੋਂ ਆਮਦਨ ਹੈ ਮੇਰੇ ਵੀਰੋ। ਕੌਣ ਹੈ ਕੇਜਰੀਵਾਲ? ਕੀ ਕਹਿੰਦਾ ਸੀ ਇਲੈਕਸ਼ਨ ਤੋਂ ਪਹਿਲਾਂ ਕਿ ਮੈਨੂੰ ਰਾਜ ਤੇ ਬਿਠਾਓ, ਮੈਂ ਗੈਰ ਕਾਨੂੰਨੀ ਮਾਈਨਿੰਗ ਬੰਦ ਕਰਕੇ ਹਰ ਸਾਲ ਤੁਹਾਡੇ ਖਜ਼ਾਨੇ ਵਿੱਚ ਵੀਹ ਹਜ਼ਾਰ ਕਰੋੜ ਰੁਪਈਆ ਪਾਇਆ ਕਰੂੰਗਾ। ਵੀਹ ਹਜ਼ਾਰ ਕਰੋੜ। ਬੈਠੇ ਬਾਜਵਾ ਸਾਹਿਬ, ਪੁੱਛੋ ਕਿੰਨੀ ਆਮਦਨ ਹੈ ਪਿਛਲੇ ਤਿੰਨ ਸਾਲਾਂ ਤੋਂ ਪੰਜਾਬ ਦੇ ਖਜ਼ਾਨੇ ਨੂੰ ਮਾਈਨਿੰਗ ਦੇ ਵਪਾਰ ਤੋਂ? ਹਰ ਸਾਲ ਸਿਰਫ ਢਾਈ ਸੌ ਕਰੋੜ ਰੁਪਈਆ। ਬਾਕੀ ਮੈਂ ਕੇਜਰੀਵਾਲ ਨੂੰ ਪੁੱਛਣਾ ਚਾਹੁੰਦਾ ਕਿ ਉੱਨੀ ਹਜ਼ਾਰ ਸਾਢੇ ਸੱਤ ਸੌ ਕਰੋੜ ਰੁਪਈਆ ਅੱਜ ਪੰਜਾਬ ਦੇ ਲੋਕਾਂ ਨੂੰ ਦੱਸ ਕੇ ਕਿੱਥੇ ਜਾ ਰਿਹਾ ਹੈ? ਕੋਈ ਜਵਾਬ ਨਹੀਂਗਾ। ਮੇਰੇ ਵੀਰੋ, ਮਗਰਲੀਆਂ ਸਰਕਾਰਾਂ ਨੂੰ ਪੰਡਦਾ, ਉਹਨਾਂ ਨੇ ਤੀਹ ਸਾਲਾਂ 'ਚ, ਆ ਸੁਣਨ ਵਾਲੀ ਗੱਲ ਹੈ, ਮੈਂ ਰਿਸਰਚ ਕਰਕੇ ਤੁਹਾਨੂੰ ਤੱਥਾਂ ਨਾਲ ਕਹਿ ਰਿਹਾ।